ਧੁੰਦ ਨੇ ਅੱਜ ਫੇਰ ਉਹੀ ਹਾਲ ਰੱਖਿਆ ਹੋਇਆ ਕੰਮ ਕਰਕੇ। ਕਹਿੰਦੇ ਟਰੈਕਟਰ ਨਹੀਂ ਰੁਕਣੇ, ਬੰਦੇ ਬਦਲ ਦੇਣੇ ਆ ਰੋਟੀ ਖਾਣ ਨੂੰ। ਜਾਂਦਾ ਹੀ ਝੋਟਾ ਪਰਾਲੀ ਲਵਾਉਣ ਲੱਗੇ ਹੋਏ ਨਾਲ ਦੀ ਨਾਲ ਢੇਰੀਆਂ ਕੋਲ। ਪੁੱਛ ਦੱਸ ਲਿਆ ਕਰੋ ਕੁਛ ਹੁੰਦਾ ਜੇ। ਪਹਿਲੇ ਇਹ ਛੁੱਟ ਕੇ ਨਾ ਇਹ ਇਧਰ ਵਾਲਾ ਕਰਦੇ ਦੋ ਖੇਲ। ਕਰਤਾ ਹੀ ਮਹਿੰਦਰਾ ਆਪਾਂ ਖੜਾ, ਜਿਹੜੇ ਫੜਦੇ ਵਿੱਚੋਂ ਇਹ ਤੰਗ ਕਰਦੇ। ਕਿ ਝਾੜ ਵਧੀਆ ਚਾਲੂ ਦਾ ਕਾਫੀ ਆਪਣਾ। ਵਿਊ ਚੈੱਕ ਕਰੋ, ਲੱਗਦਾ ਨਾ ਘੈਂਟ ਜਿਹਾ ਕੰਮ, ਸਵਾਦ ਆਉਂਦਾ ਕਿ ਨਹੀਂ? ਦੇਖੋ ਮਾੜਾ ਮੋਟਾ ਹੁੰਦੇ ਟਾਇਰ ਹਵਾ 'ਚ ਕਿ ਨਹੀਂ ਇਹਦੇ ਵੀ। ਉਹਨਾਂ ਦੀ ਲੜਾਈ ਹੋ ਗਈ, ਉਹ ਕਹਿੰਦਾ ਮੈਂ ਆ ਗੇਅਰ 'ਚ ਤੁਰਨਾ, ਉਹ ਕਹਿੰਦਾ ਇੱਥੇ ਤੁਰ। ਇਹ ਉਹ ਖੜਾ ਹੁੰਦਾ ਕਿ ਨਹੀਂ? ਧੁੰਦ ਦਾ ਇੰਨਾ ਬੁਰਾ ਹਾਲ ਆ, ਲਾਗੇ ਵੀ ਨਹੀਂ ਕੋਈ ਦੀਦਾ। ਕਹਿੰਦੇ ਖੇਤੀ ਸੌਖੀ ਆ, ਹਾਲ ਹੁੰਦੇ ਈ ਉਹ। ਧੁੰਦ ਦਾ ਪਤਾ ਲੱਗਦਾ, ਮੂੰਹ ਮੈਂ ਗਿੱਲੇ ਹੋਏ ਪਏ ਆ, ਦੇਖ ਲਾ। 11 ਵੱਜਣ 12 ਵੱਜਣ ਮਾਲ ਚੱਕਣਾ ਅੱਜ। ਜਬ ਖਤਮ ਹੋਗਾ ਤਭੀ ਭੇਜेंगे। ਹਾਂ ਤੁਰਿਆ ਫਿਰਦਾ ਸੀ ਸੋਨੂ ਭਾ। ਸ਼ਕਲਾਂ ਵੀ ਨਹੀਂ ਦੀਦੀਆਂ ਲਾਗੇ ਖੜਿਆਂ ਦੀਆਂ। ਕਿੰਨਾ ਕੁ ਗਿੱਲਾ ਹੋਇਆ। ਇੱਥੇ ਰਹਿ, ਰੋਟੀ ਤੈਨੂੰ ਇੱਥੇ ਦਿਆ ਕਰਨੀ। ਚੁਗਲਾ ਲੱਗ ਗਿਆ ਧੁੰਦ 'ਚ। ਇੱਧਰ ਡਿੱਗਾ ਫਿਰਦਾ ਫੱਟਾ ਜਿਹਾ, ਇਹਨੂੰ ਆ ਜਾ ਭਰਾਵਾ। ਮੋਰੇ ਕੋਈ ਦੀਦਾ ਹੈ ਨਹੀਂਗਾ, ਵਲੌਗ ਪਾਇਆ ਪਿਆ। ਸੋਨੂ ਭਾ ਮੈਨੂੰ ਰਾਹ ਦੱਸੀ ਜਾਈ ਪਿੱਛੇ ਬੈਠਾ ਹੋਏ। ਤੇ ਜ਼ਿਮੀਂਦਾਰਾਂ ਦੀ ਜਿਹੜੀ ਰੋਟੀ ਆ ਨਾ, ਕਿੱਕਰ ਤੇ ਟੰਗੀ ਹੋਈ ਆ, ਉਹ ਹਿਸਾਬ ਆ। ਆਉਣ ਦੇ, ਆਉਣ ਦੇ ਓਏ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਮੋਟਰ ਤੇ, ਤੇ ਲਈ ਜਾਂਦਾ ਇੱਧਰ ਦੂਜੀ ਢੇਰੀ ਦੀਆਂ ਵੀ ਲੀਕਾਂ ਬਣਾ ਕੇ ਵੱਟਾਂ ਤੇ ਬਣਾਉਣ ਲੱਗੇ ਹੋਏ ਬੰਦੇ ਆਪਣੇ, ਕਰਦੇ ਸ਼ੁਰੂ ਕੰਮ। ਬਾਕੀ ਚੱਲੀ ਜਾਂਦਾ ਉੱਧਰ। ਤੇ ਆਪਣਾ ਦੂਜੇ ਬੰਨੇ ਲੱਗੇ ਹੋਏ ਆਲੂ ਪੱਟਣ ਸਵੇਰ ਦੇ ਹੀ। ਤੇ ਧੁੰਦ ਨੇ ਅੱਜ ਫਿਰ ਉਹੀ ਹਾਲ ਰੱਖਿਆ ਹੋਇਆ ਕੰਮ ਕਰਕੇ। ਟਾਈਮ ਹੋ ਗਿਆ ਜੀ 10 ਵੱਜ ਗਿਆ। ਕਰੋ ਚੈੱਕ ਧੁੰਦ ਦਾ ਬੁਰਾ ਹਾਲ। ਤੇ ਦੂਜਾ ਅੱਜ ਬਸੰਤ ਵੀ ਆ, ਜਵਾਕਾਂ ਨੇ ਪਤੰਗ ਪਤੰਗ ਚੜਾਉਣੇ ਸੀ। ਚੱਲੀ ਜਾਂਦਾ ਕੰਮ, ਬਾਕੀ ਆਪਣੇ ਬੰਦੇ ਨੇ ਪਹਿਲਾਂ ਪੁੱਟੇ ਹੋਏ ਸੀ, ਹੁਣ ਇਹਨੂੰ ਆਪਾਂ ਰੋਟੀ ਖਾਣ ਭੇਜਤਾ ਤੇ ਆਪਾਂ ਆਪ ਲੱਗ ਪਏ। ਬਾਕੀ ਆਲੂ ਦਾ ਤੁਸੀਂ ਚੈੱਕ ਕਰ ਸਕਦੇ ਆ, ਜਮਾ ਓਕੇ ਰਿਪੋਰਟ ਆ। ਬਾਕੀ ਚੱਲੀ ਜਾਂਦਾ ਕੰਮ, ਲੇਬਰ ਵੀ ਲੱਗੀ ਹੋਈ ਆਪਣੀ। ਖਿੱਚਾਂਗੇ ਅੱਜ ਕੰਮ, ਬਾਕੀ ਧੁੰਦ ਹੀ ਆ ਬਸ ਹੁਣ ਤਾਂ, ਧੁੰਦ ਨਾ ਪਵੇ ਤਾਂ ਵਧੀਆ ਜ਼ਿਆਦਾ ਕੰਮ ਹੋਊਗਾ। ਬਾਕੀ ਚਲੋ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ ਜੋ ਹੈਗਾ। ਉਹ ਲਈ ਮਹਿੰਦਰਾ ਮੋਹਰੋਂ। ਕਹਿੰਦੇ ਟਰੈਕਟਰ ਨਹੀਂ ਰੁਕਣੇ, ਬੰਦੇ ਬਦਲ ਦੇਣੇ ਆ ਰੋਟੀ ਖਾਣ ਨੂੰ।
ਆਉਂਦਾ ਕਿ ਨਹੀਂ ਭੰਗੜੇ? ਜਾ ਖਾਣਾ ਖਾ ਲੈ। ਆਪਾਂ ਪਾ ਲਈ 90 ਦੇ ਪਿੱਛੇ ਹਲ ਤੇ ਹੁਣ ਆਪਾਂ ਲਾਉਣਾ ਢੇਰੀਆਂ ਮੂਹਰੇ ਦੇਣਾ ਵਾਹ। ਜਿੱਥੇ ਆਪਣੀਆਂ ਢੇਰੀਆਂ ਲੱਗੀਆਂ ਉੱਥੇ ਵਾਹ ਕੇ ਮੂਹਰੇ ਸਮਾਨ ਜਿਹੜਾ ਵਾ ਆਪਣਾ ਨਾਲ ਦੀ ਨਾਲ ਸਾਰੀ ਟਰਾਲੀਆਂ ਵਾਲੀਆਂ ਚੁੱਕਣ ਵਾਲਾ ਕੰਮ ਨਾ ਰਵੇ। ਤੇ ਇੱਕ ਦੂਜਾ ਇਹ ਆ ਵੀ ਜਦੋਂ ਵਾਰ-ਵਾਰ ਟਰਾਲੀਆਂ ਲੰਘਦੀਆਂ ਉਹ ਹੋਰ ਨਾ ਥਾਂ ਪੱਕੀ ਜਾਂਦਾ, ਤਾਂ ਕਰਕੇ ਉਹ ਵਾਹ ਦੇਣਾ ਆਪਾਂ ਸਾਰਾ, ਚੱਕ ਦੇਣਾ ਹੀ ਕੰਮ। ਜਾਂਦਾ ਹੀ ਝੋਟਾ ਚੱਕੋ ਕਰੋ ਚੈੱਕ। ਚਲੋ ਆਪਾਂ ਨਾ ਉੱਥੇ ਹਲ ਫੇਰ ਕੇ ਪਰਲੇ ਬੰਨੇ ਮੂਹਰੇ ਮੂਹਰੇ ਤੇ ਟਰਾਲਾ ਪਾ ਲਿਆ ਸੀ ਪਰਾਲੀ ਵਾਲਾ, ਤੇ ਪਰਾਲੀ ਲਵਾਉਣ ਲੱਗੇ ਹੋਏ ਨਾਲ ਦੀ ਨਾਲ ਢੇਰੀਆਂ ਕੋਲ ਢੱਕਣ ਲਈ। ਤੇ ਬਾਕੀ ਚੱਲੀ ਜਾਂਦਾ ਕੰਮ। ਉਹ ਉੱਧਰ ਆਪਣਾ 60 ਨਵਾਂ ਉਹਨਾਂ ਬੰਨੇ ਵੱਟਣ ਲੱਗਾ ਹੋਇਆ ਭਾਜੀ। ਤੇ ਬਾਕੀ ਪਰਾਲੀ ਹੋਰ ਲੱਦ ਕੇ ਲਿਆਉਣੀ ਹਲੇ ਢੇਰੀਆਂ ਤੇ, ਜਿੱਦਾਂ ਆਲੂ ਉਲੂ ਨਾਲੋਂ ਨਾਲ ਢਕਣੇ ਹੁੰਦੇ ਆ ਢੇਰੀਆਂ ਲਾ ਕੇ। ਤੇ ਮੌਸਮ ਵੀ ਉੱਦਾਂ ਦਾ ਹੀ ਆ, ਤਾਂ ਕਰਕੇ ਫਿਰ ਚੱਲੀ ਜਾਂਦਾ ਕੰਮ ਆਪਣਾ। ਠੀਕ ਹੈ, ਉੱਧਰ ਵੀ ਲੱਗੇ ਹੋਏ ਪੱਟਣ ਆਲੂ ਉਹ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ ਜੀ। ਹੋਰ ਵੀ ਆ ਬਣਾਉਣ ਲੱਗੇ ਹੋਏ ਢੇਰੀ ਵਾਲਾ ਥਾਂ ਬਰਾਬਰ ਪੱਧਰਾ ਕਰਕੇ। ਚੱਲੀ ਜਾਂਦਾ ਜੀ ਕੰਮ ਜ਼ੋਰਾਂ ਦੇ, ਲੱਗੇ ਹੋਏ ਪਟਾਈ ਕਰਨ, ਚੱਲਦੇ ਆਪਣੇ ਤਿੰਨੇ ਡਿੱਗਰ ਲੱਗਦਾ। ਓਕੇ, ਬਾਕੀ ਵੀਰ ਕਮੈਂਟ ਕਮੈਂਟ ਕਰ ਦਿਆ ਕਰੋ ਵੀਡੀਓ ਥੱਲੇ, ਪੁੱਛ ਦੱਸ ਲਿਆ ਕਰੋ ਕੁਛ ਹੁੰਦਾ ਜੇ ਕੁਛ ਵੀ ਲੱਗੇ ਮਾੜਾ ਮੋਟਾ, ਤੇ ਕੋਈ ਚੱਕਰ ਨੀਗਾ। ਬਸ ਬਸ ਤਾਂ ਚੱਕ ਕੇ। ਹਾਂ ਹਾਂ, ਉਹ ਖੋਲਣਾ ਕਰਦੇ ਕਰਦੇ
ਉਹ ਪਰਲਾ ਬੰਨਾ ਪੜ ਲੈ, ਪਰਲੇ ਬੰਨੇ ਉਹ ਬੜਾ ਵੀ ਆਲੂ ਬਾੜ ਹੁੰਦੇ ਏਦਾਂ।
ਪੜ ਦੇਣਾ ਪੜ ਦੇਣਾ।
ਪਰਲੇ ਬੰਨੇ ਉਹ ਬੜਾ।
मेरी बात सुन, पहले ये छोड़ के ना ये इधर वाला कर दे दो खेल, ठीक है, वहां तक। ਆ ਗਏ ਜੀ ਆਪਾਂ ਮਹਿੰਦਰੇ ਤੇ। ਮੈਂ ਕਿਹਾ ਆਪਾਂ ਵੀ ਲਾ ਕੇ ਦੇ ਦਈਏ ਗੇੜਾ ਇੱਕ ਅੱਧਾ ਇੱਥੇ ਵੀ ਅੱਜ। ਪਹਿਲਾਂ ਸਵੇਰੇ 60 ਚ ਲਾਏ ਥੋੜੇ ਜਿਹੇ, ਜਦੋਂ ਰੋਟੀ ਰੂਟੀ ਖਾਂਦੇ ਸੀ ਬਾਕੀ ਬੰਦੇ, ਤੇ ਹੁਣ ਮੈਂ ਕਿਹਾ ਮਹਿੰਦਰੇ ਦੇ ਪੱਟ ਕੇ ਦੇ ਲਈ ਆਲੂ।
ਓਕੇ ਰਿਪੋਰਟ ਆ ਜਮਾਂ, ਕਰੋ ਚੈੱਕ। ਓਕੇ ਆ ਸਾਈਜ਼ ਬਿਲਕੁਲ। ਬਾਕੀ ਵੀਰ ਇਹ ਜੋਤੀ ਆ ਆਪਣਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਚੱਲੀ ਜਾਂਦਾ ਕੰਮ। ਇਹ ਲੇਬਰ ਆਪਣੀ। ਬਾਕੀ ਵੀ ਡਿੱਗਰ ਦੋਵੇਂ ਚੱਲਣ ਡਏ ਆ। ਸਾਹਮਣੇ ਵਾਲਾ ਜਿਹੜਾ ਇਹ ਆਪਣਾ ਫੁਕਰੀ ਮੋਹਨ ਆ, ਇਹ ਲੈਂਦਾ ਹਜੇ ਟਾਈਮ, ਇਹ ਪਛੇਤਾ ਕਰਤਾ ਹੀ ਮਹਿੰਦਰਾ ਆਪਾਂ ਖੜਾ। ਤੇ ਜਿੰਨੀ ਕੁ ਪਟਾਈ ਕਰਨੀ ਕਰ ਲਈ ਆਪਾਂ, ਉਹਦੇ ਵੀ ਇੱਕ ਦੋ ਗੇੜੇ ਰਹਿ ਗਏ ਬਸ। ਉਹ ਲਾ ਕੇ ਤੇ ਕਰੀਏ ਹੁਣ ਇਹਦੀ ਆਪਾਂ ਸਫਾਈ, ਫਿਰ ਇਹਨੂੰ ਲੈ ਕੇ ਚੱਲਦੇ ਅੰਦਰ। ਜੇ ਲੋੜ ਪਈ ਤਾਂ ਦੋ ਚਾਰ ਖੇਲਾ ਉਹਨਾਂ ਵੱਟ ਲਾਂਗੇ ਹੋਰ, ਦੋ ਚਾਰ ਜੇ ਗੇੜੇ ਲੱਗੇ ਲੱਗੇ ਠੀਕ ਆ, ਨਹੀਂ ਤਾਂ ਬਸ ਅੱਜ ਜਿੰਨੀ ਪਟਾਈ ਕਰਨੀ ਕਰ ਲਈ ਆਪਾਂ। ਓਕੇ ਆ ਕੰਮ। ਕਰ ਲਈ ਇਹਦੀ ਸਫਾਈ ਜਿਹੜੀ ਕਰਨੀ ਸੀ, ਤੇ ਉਹਦੀ ਅੰਕਲ ਲੱਗਾ ਹੋਇਆ ਕਰਨ ਸਫਾਈ। ਤੇ ਦੂਜਾ ਆਪਣਾ 60 ਜਿਹੜਾ ਉਹ ਬੰਨੇ ਪੜਦਾ ਦੂਜੇ ਬੰਨੇ ਦੇ ਮਗਰ ਹੁਣ ਪਾਉਣੀ ਟਰਾਲੀ ਆਪਾਂ, ਪਾ ਕੇ ਟਰਾਲੀ ਫਿਰ ਲਿਆਈਏ ਬਾਰਦਾਨਾ ਦਈਏ ਇਹਨਾਂ ਨੂੰ, ਫਿਰ ਭਰਨਗੇ ਬੋਰੀਆਂ, ਫਿਰ ਸ਼ਾਮ ਨੂੰ ਚੱਕਦੇ ਮਾਲ ਵੀ ਸਾਰਾ। ਦੇਖੋ ਜੀ ਸਾਈਜ਼ ਆਪਣਾ ਆਲੂ ਦਾ। ਤੇ ਬਾਕੀ ਵੀਰ ਇੱਦਾਂ ਆ ਵੀ ਮੌਸਮ 'ਚ ਪੰਗਾ ਆ ਥੋੜ੍ਹਾ, ਧੁੰਦ ਲੱਥਦੀ ਨਹੀਂ ਪਈ ਗੀ, ਦੁਪਹਿਰਾਂ ਹੋ ਗਈਆਂ, ਧੁੱਪ ਨਿਕਲੀ ਨਹੀਂ ਮਾੜੀ ਮੋਟੀ ਵੀ ਸੂਰਜ ਦਿਖ ਜਾਵੇ। ਤੇ ਇੱਦਾਂ ਹੁੰਦਾ ਆਪਾਂ ਨੂੰ ਪੰਗਾ ਇਹ ਆ ਵੀ ਦੇਖੋ ਹੁਣ ਜਿਹੜੇ ਆਲੂ ਆ, ਮਿੱਟੀ ਲੱਗੀ ਹੋਈ ਆਲੂਆਂ ਨੂੰ, ਤੇ ਇਹ ਲੱਥਦੀ ਨਹੀਂ ਗੀ। ਜਦੋਂ ਧੁੱਪ ਨਿਕਲ ਆਉਂਦੀ ਉਹਨਾਂ ਸੁੱਕ ਕੇ ਨਾਲ ਦੀ ਨਾਲ ਮਿੱਟੀ ਜਿਹੜੀ ਆ ਲੱਥ ਜਾਂਦੀ ਤੇ ਢੇਰੀ ਜਿਹੜੀ ਆ ਸਾਫ਼ ਲੱਗਦੀ ਆ। ਤੇ ਦੂਜਾ ਇਹ ਆ ਵੀ ਨਿਗਾਹ ਵੱਜ ਜਾਂਦੀ, ਹੱਥ ਤੋਂ ਵੱਜ ਕੇ ਆਲੂ ਜਦੋਂ ਸਾਫ਼ ਹੋ ਜਾਂਦੇ ਬੋਰੀਆਂ 'ਚ। ਤੇ ਆਪਣਾ ਇੱਥੇ ਜਿੱਦਾਂ ਹੁਣ ਪਏ ਆ ਮਿੱਟੀ ਨਾਲ, ਇਹ ਮਿੱਟੀ ਨੇ ਇੱਦਾਂ ਢੇਰੀ 'ਤੇ ਜਾਣਾ, ਕਿਉਂਕਿ ਇਕੱਲਾ ਇਕੱਲਾ ਆਲੂ ਫੜ ਕੇ ਮਿੱਟੀ 'ਤੇ ਲਾ ਨਹੀਂ ਸਕਦੇ ਕਿ ਜਦੋਂ ਮਿੱਟੀ ਸੁੱਕ ਜਾਂਦੀ ਉਦੋਂ ਆਪੇ ਲੱਥ ਜਾਂਦੀ ਜੇ ਧੁੱਪ ਨਿਕਲ ਆਵੇ। ਤੇ ਮਿੱਟੀ ਲੱਗੀ ਹੋਈ ਢੇਰੀਆਂ 'ਤੇ ਵੀ ਇੱਦਾਂ ਹੀ ਜਾਂਦੀ। ਤੇ ਕਈ ਵਾਰ ਆਲੂ ਵਿੱਚੋਂ ਗਲਿਆ ਗੁਲਿਆ ਵੀ ਹੁੰਦਾ ਤੇ ਉੱਤੇ ਮਿੱਟੀ ਲੱਗੀ ਹੁੰਦੀ, ਪਤਾ ਨਹੀਂ ਲੱਗਦਾ, ਉਹ ਫਿਰ ਢੇਰੀ 'ਤੇ ਜਾ ਕੇ ਬਾਕੀ ਆਲੂ ਵੀ ਨਾਲ ਖਰਾਬ ਕਰਦਾ ਥੋੜ੍ਹੇ ਬਹੁਤ। ਤੇ ਤਾਂ ਕਰਕੇ ਆ ਬਾਕੀ ਚੱਲੀ ਜਾਂਦਾ ਕੰਮ ਜੋਤੀ ਆਲੂ ਆਪਣਾ। ਤੇ ਆਹ ਜਿਹੜੇ ਫੜਦੇ ਵਿੱਚੋਂ ਇਹ ਤੰਗ ਕਰਦੇ। ਬਾਕੀ ਦੇਖੋ ਤੁਸੀਂ ਲੱਗੀਆਂ ਕਿੰਨੀ ਢੇਰੀਆਂ ਪੂਰੀਆਂ। ਦੇਖੋ ਜੀ ਜਮਾਂ ਓਕੇ ਰਿਪੋਰਟ ਆਉਣ ਡਈ ਆ। ਬਸ ਹੁਣ ਰੇਟ ਰੂਟ ਐਤਕੀ ਦੇਖੋ ਕੀ ਬਣਦਾ ਹਜੇ। ਹਲੇ ਤੱਕ ਤਾਂ ਕਹਿੰਦੇ ਠੀਕ ਜਿਹਾ ਹੀ ਚੱਲੀ ਜਾਂਦਾ ਕੰਮ। ਬਾਕੀ ਜਦੋਂ ਵਪਾਰੀ ਆਉਣ ਲੱਗਣਗੇ ਢੇਰੀਆਂ ਤੇ, ਫੇਰ ਵੇਖੋ ਕੀ ਬਣਦਾ ਵਾ। ਬਾਕੀ ਝਾੜ ਵਧੀਆ ਐਤਕੀ ਆਲੂ ਦਾ ਕਾਫੀ ਆਪਣਾ ਜੋਤੀ ਦਾ। ਲੋਡਿੰਗ ਹੋ ਗਈ ਸ਼ੁਰੂ ਤੇ ਇੰਨਾ ਕੁ ਲਿਆ ਲੱਦ ਟਰਾਲਾ, ਅੰਕਲ ਲੱਗਾ ਹੋਇਆ ਸੀ ਚਲਾਉਣ ਤੇ ਆਪਾਂ ਉੱਪਰ ਨਾਲ ਨਾਲ ਖਿੱਚਣ ਦੀ ਬੋਰੀਆਂ ਤੇ ਲੱਗੇ ਹੋਏ ਵੀ ਨਾਲ ਨਾਲ ਲੋਡਿੰਗ ਕਰਨ। ਬਾਕੀ ਲੱਗਾ ਸਾਰੇ ਪਾਸੇ ਕੰਮ ਚੱਲੀ ਜਾਂਦਾ, ਚੱਕਣ ਲੱਗੇ ਹੋਏ ਲੇਬਰ, ਆਲੂ ਭਰੀ ਜਾਂਦੇ ਈ ਉਹ। ਵਿਊ ਚੈੱਕ ਕਰੋ, ਲੱਗਦਾ ਨਾ ਘੈਂਟ ਜਿਹਾ ਕੰਮ, ਸਵਾਦ ਆਉਂਦਾ ਕਿ ਨਹੀਂ ਵੇਖ ਕੇ ਹੀ। ਤੇ ਉਹ ਆਪਣਾ ਸੋਨੂ ਬਦਮਾਸ਼ ਖੜਾ ਈ। ਸੋਨੂ ਬਾਜੀ ਉਧਰੋਂ ਜਿੰਨਾ ਕੁ ਵੀਰ ਭਰਿਆ ਸੀ ਮਾਲ ਗਿਣਿਆ ਗਿਆ ਸੀ, ਉਹ ਚੱਕ ਲਿਆਂਦਾ। ਅੱਧਾ ਟਰਾਲਾ ਹੋਇਆ ਜੇ ਤੀਜੀ ਧਾਂਗ 'ਚ। ਹੁਣ ਲੱਗਾ ਚੜ੍ਹਨ ਉਥੋਂ ਵੱਟ ਤੋਂ, ਦੇਖਦੇ ਮੋਹਰੋਂ ਚੱਕ ਹੁੰਦਾ ਮਾੜਾ ਮੋਟਾ ਕਿ ਨਹੀਂ। ਇਹ ਆਪਣਾ 90 HP ਝੋਟਾ ਈ। ਦੇਖੋ ਮਾੜਾ ਮੋਟਾ ਹੁੰਦੇ ਟਾਇਰ ਹਵਾ 'ਚ ਕਿ ਨਹੀਂ ਇਹਦੇ ਵੀ। ਨਾ, ਮਾੜਾ ਜਿਹਾ ਵੀ ਨਹੀਂ। ਇਹ ਹੁਣ ਆਏ ਟਰਾਲੀ ਦੇ ਟਾਇਰ ਮੂਹਰੇ ਹੋ ਲੈ, ਪਤਾ ਵੀ ਨਹੀਂ ਲੱਗਾ ਉਹਨੂੰ। ਹੈਂ, ਨਾ ਜਮਾਂ ਨਹੀਂ ਪਤਾ ਲੱਗਾ ਵੀ, ਨਾਲ ਨਾਲ ਹੀ ਲੈ ਗਿਆ। ਕਰ ਲਿਆ ਜੀ ਲੋਡ, ਜਾਈ ਜਾਂਦਾ। ਆਹੀ ਪੰਗਾ ਪੈਂਦਾ ਐਂਡ ਤੇ। ਹੁਣ ਝਟਕੇ ਨਾਲ ਉਹ ਬੋਰੀ ਡਿੱਗ ਗਈ ਡਾਲੇ ਤੇ, ਨਾਲ ਹੀ ਆਲੂ ਹਿੱਲ ਗਿਆ। ਨਹੀਂ ਤੇ ਬੋਰੀਆਂ ਹੋਰ ਪਾ ਲਈਏ, ਕਿਉਂਕਿ ਮੂੰਹ ਖੁੱਲੇ ਬੋਰੀਆਂ ਦੇ ਤੇ ਪੰਗਾ ਪੈਂਦਾ ਮੁੜ ਕੇ, ਤਾਂ ਕਰਕੇ। ਬਾਕੀ ਉਹਨੂੰ ਤਾਂ ਪਰਵਾਹ ਨਹੀਂ ਗੀ, ਭਾਵੇਂ ਇਹ ਤੋਂ ਡਬਲ ਲਾ ਦੋ। ਕਰੋ ਚੈੱਕ ਰਿਪੋਰਟ, ਜਾਂਦਾ ਕਿ ਨਹੀਂ ਮਜ਼ੇ ਨਾਲ। ਉਹਨਾਂ ਦੀ ਲੜਾਈ ਹੋ ਗਈ, ਉਹ ਕਹਿੰਦਾ ਮੈਂ ਆ ਗੇਅਰ 'ਚ ਤੋਰਨਾ, ਉਹ ਕਹਿੰਦਾ ਇਹ 'ਚ ਤੋਰ।
ਦੇਖੋ ਵੀ ਹੁਣ ਕੀ ਕਰਦਾ ਮਾੜਾ ਮੋਟਾ ਮੋਹਰਿਓਂ, ਹੁਣ ਕਿਵੇਂ ਲਾਉਂਦਾ ਕਿ ਨਹੀਂ। ਲੱਗੇ ਚਾੜਨ ਵਾਟੇ ਰਾਹ ਤੇ। ਨਾ, ਮੈਨੂੰ ਨੀ ਲੱਗਦਾ ਮੋਹਰੋਂ ਮਾੜਾ ਜਿਹਾ ਵੀ ਟਾਇਰ ਤਾਂ ਕਰੂ, ਮਾੜਾ ਜਿਹਾ ਵੀ ਨਹੀਂ। ਤੇ ਆਹ ਅੰਕਲ ਆਪਣਾ ਹੈਗਾ 4x4 ਵੀ ਨਹੀਂ ਲਾਉਂਦਾ ਹੈਗਾ, ਨੋਰਮਲ ਤੇ ਹੀ ਚਲਾਉਂਦਾ, ਕਹਿੰਦਾ ਲੋੜ ਹੀ ਨਹੀਂ ਪੈਂਦੀ ਗੀ। ਆਪਣੇ ਬੰਦੇ ਸਾਰੇ 4x4 ਲਾ ਕੇ ਹੀ ਚਲਾਉਂਦੇ ਆ, ਵੀ ਤਾਂ ਹੀ ਰੱਖਣਾ ਕੰਮ। ਇਹ ਅੰਕਲ ਨਹੀਂ ਲਾਉਂਦਾ 4x4, ਕਹਿੰਦਾ ਇੱਦਾਂ ਹੀ ਚਲਾਉਣਾ। ਕਰੋ ਚੈੱਕ, ਜਾਂਦਾ ਹੀ ਓਕੇ ਰਿਪੋਰਟ ਤੇ। ਉਹ ਲੱਗਾ ਹੀ ਮੁੰਡਾ ਮਾਰਨ ਇਹਨੂੰ ਵੀ ਸੈਲਫ, ਹੁਣ ਇਹ ਲੋਡ ਕਰਾਈਏ। ਲੋ ਵੀ ਕਰਤਾ ਹੀ ਇਹ ਵੀ ਉੱਪਰ ਨੂੰ ਤਾਂ ਜਾਂਦਾ ਹੀ ਲਈ। ਜਿੰਨੀਆਂ ਤੇ ਗੱਲ ਸੀ ਅੱਜ ਉਹਦੇ ਨਾਲੋਂ ਵੱਧ ਆ। ਓ ਉਧਰ ਦੀ ਲਿਆ, ਪੁੱਠੇ ਪਾਸੇ ਨੂੰ ਜਾਂਦਾ ਦੋਸਤੋ। ਲੱਗਾ ਹੀ ਉਹ ਚੜਾਉਣ, ਲੈ ਗਿਆ ਲੈ ਗਿਆ ਲੈ ਗਿਆ। ਏ ਏ ਏ ਉਹ ਖੜਾ ਹੁੰਦਾ ਕਿ ਨਹੀਂ? ਚਲੋ ਵੀ ਜਾਂਦਾ, ਲੈ ਗਿਆ ਪੱਟ ਕੇ ਹੁਣ ਤਾਂ। ਹੁਣ ਉਹ ਉੱਥੋਂ ਚਾੜੂਗਾ ਅਗਲੇ ਮੋੜ ਤੋਂ। ਇੱਥੇ ਦੇਖਦੇ ਚੱਕ ਹੁੰਦਾ ਮਾੜਾ ਮੋਟਾ ਕਿ ਨਹੀਂ ਕਿੱਦਾਂ। ਕਰੋ ਯਾਰ, ਮਜ਼ੇ ਨਹੀਂ ਲੈ ਗਿਆ ਟੇਢੇ ਰੈਂਪ ਕਰਕੇ। ਚਲੋ ਵੀ ਆਪਾਂ ਗਿਣਨੀ ਉਹਨਾਂ ਚਿਰ ਬੋਰੀਆਂ ਬੂਰੀਆਂ ਵਿੰਨੀ ਲਾ ਕੇ ਆਊਗਾ। ਤੇ ਟਰਾਲਾ ਵੀ ਖਾਲੀ ਹੋ ਗਿਆ ਹੁਣ ਵਾਲਾ ਆਪਣਾ ਦੂਜਾ। ਤੇ ਗਿਣਤੀ ਗੁਣਤੀ ਮਾਰ ਕੇ ਲਿਖ ਲਈ ਉਹਨਾਂ ਚਿਰ ਉਹ ਜਿਹੜੀਆਂ ਬੋਰੀਆਂ ਹੈਗੀਆਂ ਭਰੀਆਂ ਭਰੀਆਂ। ਲਓ ਵੀ ਆਹ ਲੱਥ ਚੱਲੇ ਵੀਰ ਟਰਾਲੇ ਆਪਣੇ ਤੋਂ ਮਾਲ ਰਹਿ ਗਈਆਂ ਬਸ 10-12 ਬੋਰੀਆਂ। ਤੇ ਉਹ ਟਰਾਲੀ ਵੀ ਆਪਾਂ ਲੈ ਆਂਦੀ। ਕਰੋ ਜਾ ਲੱਗੀ ਜਾਂਦੀ ਢੇਰੀ ਆਪਣੀ, ਕਰਾਂਗੇ ਢੇਰੀ ਬੰਦ ਅੱਜ।
ਲਓ ਜੀ, ਲੱਦਿਆ ਗਿਆ ਜੀ ਇੱਕ ਹੋਰ। ਚੱਲਿਆ ਜੀ ਉਹ। ਲੈ ਗਿਆ ਆਪਣਾ ਮਹਿੰਦਰਾ। ਕੰਮ ਓਕੇ ਆ। ਚੈੱਕ ਕਰੋ ਧੁੰਦ ਦਾ ਹਾਲ, ਲਾਗੇ ਖੜਾ ਬੰਦਾ ਨਹੀਂ ਦੀਂਹਦਾ। ਆ ਪੈ ਰਹੀ ਇੰਨਾ ਵੀ ਨਹੀਂ। ਤੇ ਆ ਜਾਣ ਡਈ ਆਪਣੀ ਟਰਾਲੀ ਪੂਰੀ ਲੋਡ ਹੋ ਕੇ। ਤੇ 8 ਵੱਜ ਗਏ, 8:30 ਹੋ ਚੱਲੇ। ਤੇ ਧੁੰਦ ਦਾ ਇੰਨਾ ਬੁਰਾ ਹਾਲ ਆ, ਲਾਗੇ ਵੀ ਨਹੀਂ ਕੋਈ ਦੀਂਹਦਾ। ਉਹ ਖਾਲੀ ਬੋਰੀਆਂ ਲਦਾ ਲਿਓ, ਖਾਲੀ ਬੋਰੀਆਂ ਇੱਥੇ ਪਈਆਂ। ਤੇ ਚੈੱਕ ਕਰੋ ਤੁਸੀਂ ਧੁੰਦ ਦਾ ਹਾਲ, ਬੜਾ ਬੁਰਾ ਹਾਲ ਆ। ਹਲੇ ਉਧਰ ਵੀ ਮਾਲ ਚੱਕਣ ਵਾਲਾ ਪਿਆ ਵਾ ਤੇ ਧੁੰਦ ਨੇ ਬਾਹਲੀ ਧੁੰਦ ਧੁੰਦ ਕਰਾਈ ਪਈ ਆ। ਤੇ ਆਹ ਦੇਖ ਲਓ, ਆਹ ਇੰਨੀ ਧੁੰਦ ਦਾ ਬੁਰਾ ਹਾਲ ਆ, ਕੋਈ ਨਹੀਂ ਦੀਂਹਦਾ ਅੱਗੇ ਪਿੱਛੇ। ਫੇਰ ਕਹਿੰਦੇ ਖੇਤੀ ਸੌਖੀ ਆ, ਆਹ ਹਾਲ ਹੁੰਦੇ ਈ ਉਹ। ਰੋਜ਼ ਉਠਾ ਲਓ ਬੋਰੀ, ਉੱਪਰ ਫੇਂਕ ਦੋ। ਮਤਲਬ ਮੁੰਡਿਆ ਵਾ ਆ ਮੂੰਹ ਮਾਂਹ ਐ ਗਿੱਲੇ ਹੋ ਗਿਆ ਪਰਨੇ ਸਿਰ ਤੋਂ ਧੁੰਦ ਨਾਲ। ਤੇ ਉਧਰ ਨੂੰ ਤਾਂ ਕੋਈ ਦੀਂਹਦਾ ਨਹੀਂ ਆ। ਆਹ ਦੇਖ ਲਓ, ਐ ਪਰਨੇ ਪੁਰਨੇ ਗਿੱਲੇ ਹੋਏ ਪਏ, ਹੱਥ ਐ ਗਿੱਲੇ ਹੋਣ ਦੇ। ਧੁੰਦ ਦਾ ਪਤਾ ਲੱਗਦਾ, ਮੂੰਹ ਮਾਂਹ ਗਿੱਲੇ ਹੋਏ ਪਏ ਆ, ਦੇਖ ਲਾ। ਉਹ ਚੁਕਾਉਣਾ ਆ ਜੇ ਇੰਨਾ ਕੁ ਮਾਲ ਇੱਧਰਲਾ ਚੱਕਣਾ, ਚੱਕਣਾ ਅੱਜ। 11 ਵੱਜਣ, 12 ਵੱਜਣ, ਮਾਲ ਚੱਕਣਾ ਅੱਜ। चुका के जाने देंगे आज सबको। एक ट्राला होएगा और।
3 बजे भोर तक चकेंगे।
कोई नहीं, 3 बजे तक उठा लें, जब खत्म होगा तभी भेजेंगे।
चाय पिलवाओ यार, भूख लग गया है। खाना भी नहीं बन रखा है।
कोई नहीं, कोई नहीं।
सब बन जाएगा।
ਧੁੰਦ ਦੇਖੋ, ਮੀਂਹ ਵਾਂਗੂ ਡਿੱਗਦੀ ਮੇਰਾ ਵੀਰ, ਬੜਾ ਬੁਰਾ ਹਾਲ ਆ। ਚੱਲ ਹੋ ਗਿਆ, ਘੁਮਾ ਲਿਆ। ਹਾਂ, ਚਾੜ੍ਹ ਲਾ। ਮੀਂਹ ਵਾਂਗੂ ਧੁੰਦ ਡਿੱਗਦੀ ਦੇਖੋ ਬਾਈ ਜੀ, ਆਹ ਹਾਲ ਹੀ ਹੋਣ ਡਿਆ ਦੇਖੋ। ਕਰੋ ਜੀ। उठा लो ये भी। हाँ, हाँ। ਐ ਨਹੀਂ, ਲਾਗੇ ਲਾਗੇ ਬੰਦੇ ਖੜੇ ਹੁੰਦੇ ਦੇ ਜੀ। ਹਾਂ, ਤੁਰਿਆ ਫਿਰਦਾ ਸੀ ਸੋਨੂ ਭਾ ਧੁੰਦ ਚ। ਕਰੋ ਚੈੱਕ। ਗਿੱਲੇ ਹੋਣ ਡੇ ਬੰਦੇ ਤੇ ਲੱਗੇ ਹੋਏ ਆ ਆਪਾਂ ਮਾਲ ਚੱਕਣ ਜਿਹੜਾ ਪੱਟਿਆ ਸੀ ਅੱਜ। ਤੇ ਚੈੱਕ ਕਰ ਸਕਦੇ ਤੁਸੀਂ, ਬੁਰਾ ਹਾਲ ਆ, ਦੀਂਹਦਾ ਕੁਛ ਹੈ ਨਹੀਂ।
ਤੇ ਲੱਗੇ ਹੋਏ ਆਪਾਂ ਹਨੇਰੇ 'ਚ ਕੰਮ ਚੱਕਣ, ਧੁੰਦ ਵਾਹਵਾ ਵਾ। ਕੰਮ ਪੂਰਾ ਓਕੇ ਰਿਪੋਰਟ ਹੋਇਆ ਪਿਆ, ਦੀਂਹਦਾ ਕੁਛ ਨੀ ਗਾ, ਲਾਈਟਾਂ ਹੱਸ ਰਹੀਆਂ। ਬਸ ਆਹ ਹੀ ਰਹਿ ਗਿਆ ਥੋੜ੍ਹਾ ਜਿਹਾ, ਇਹ ਚੱਕ ਕੇ ਆਪਾਂ ਵਿਹਲੇ ਹੋ ਜਾਣਾ ਵਾ। ਬਸ ਉਹ ਤੋਂ ਬਾਅਦ ਲਾ ਕੇ ਢੇਰੀ ਤੇ ਸਾਰੀ ਟਰਾਲਾ ਆਪਣਾ ਲਾਹ ਕੇ ਖਾਲੀ ਕਰਕੇ ਫੇਰ ਚੱਲਾਂਗੇ। ਲਾ ਕੇ ਪਰਾਲੀ ਪਰੂਲੀ ਲਵਾ ਕੇ ਇਹਨਾਂ ਕੋਲ ਬੰਦਿਆਂ ਤੋਂ ਢੇਰੀ ਢੱਕ ਕੇ ਸਾਰੀ। ਮੁੱਕਦੀ ਗੱਲ ਇਹ ਆ ਵੀ ਹੁਣ 9 ਵੱਜ ਗਏ ਆ ਤਾਂ 10, 11 ਵੱਜਣੇ, ਕਿਉਂਕਿ ਇੱਕ ਟਰਾਲੀ ਹਜੇ ਲੱਥਣ ਵਾਲੀ ਆ, ਉਹ ਵੀ ਲੱਥਦੀ ਪਈ, ਉੱਥੇ ਖੜ੍ਹੀ ਹਜੇ। ਤੇ ਧੁੰਦ ਤੁਸੀਂ ਚੈੱਕ ਕਰ ਹੀ ਸਕਦੇ ਆ, ਸ਼ਕਲਾਂ ਵੀ ਨਹੀਂ ਦੀਂਹਦੀਆਂ ਲਾਗੇ ਖੜ੍ਹਿਆਂ ਦੀਆਂ ਲਾਈਟ ਤੋਂ ਬਿਨਾਂ। ਸਾਨੂੰ ਬਾ ਚੱਲ ਐਂਡ ਕਰਦੇ ਆਪਾਂ ਵਲੌਗ ਦਾ, ਏਦਾਂ ਕਿੱਦਾਂ ਕਰਦੇ ਆ, ਪਰ ਹਲੇ ਢੇਰੀ ਢੱਕਣੀ ਆਪਾਂ।
ਢੇਰੀ ਢੱਕਣਾ, ਲਾਹੁਣਾ ਅੱਜ।
ਹਾਂ।
ਇਹ 11 ਕੁ ਵਜੇ ਐਂਡ ਕਰਾਂਗੇ।
11-12 ਵਜੇ ਐਂਡ ਹੋ ਜਾਊਗਾ। ਚੱਲੀ ਜਾਂਦਾ ਕੰਮ। ਮੀਂਹ ਵਾਂਗੂ ਡਿੱਗਣ ਡਈ ਧੁੰਦ, ਮੀਂਹ ਵਾਂਗੂ। ਹੈਂ ਅੰਕਲ, ਕਿੰਨਾ ਕੁ ਗਿੱਲਾ ਹੋਇਆ?
ਹੈਂ?
ਕਿੰਨਾ ਕੁ ਗਿੱਲਾ ਹੋਇਆ?
ਵਾਹਵਾ ਹਾਂ।
ਵਾਹਵਾ ਹੋਇਆ।
ਅੰਕਲ ਕਿਹੜਾ ਨਹਾਉਂਦਾ ਸੀਗਾ?
ਮਾਮਾ, ਨਹਾਉਣ ਤੋਂ ਵੀ ਔਲਾ ਕੰਮ ਹੋਇਆ ਪਿਆ ਤਾਂ।
ਕੰਮ ਔਖਾ ਆ।
ਹਾਂ, ਸਹੀ ਗੱਲ ਆ ਕਿ ਨਹੀਂ?
ਕੱਲ੍ਹ ਯਾਰ ਮੈਂ ਆਇਆ ਪਿੰਡੋਂ ਕੱਲ੍ਹ ਸਵੇਰੇ।
ਹਾਂ, ਉਹ ਐ ਗਿੱਲਾ ਹੀ ਭਿੱਜਾ। ਹਾਂ, ਹਾਂ। ਮੈਂ ਇੱਥੇ ਰਹਿ, ਰੋਟੀ ਤੈਨੂੰ ਇੱਥੇ ਦਿਆ ਕਰਨੀ। ਆ ਗਈ ਅੱਜ ਤੇ ਰੋਟੀ ਤੇਰੀ ਇੱਥੇ ਹੀ ਆ।
ਵੀ ਆਈ ਸੀਗੀ।
ਪਤਾ ਮੈਨੂੰ। ਉਧਰੋਂ ਟਰੈਕਟਰ ਆਉਣ ਡਿਆ ਤਾਂ ਰੋਸ਼ਨੀ ਪੈਣ ਡਈ, ਨਹੀਂ ਦੀਂਹਦਾ ਦੂਹਦਾ ਕੁਛ ਹੈ ਨੀਗਾ। ਉਹ ਵੀ ਦੂਰੋਂ ਹੀ ਲਾਈਟ ਦੀਂਹਦੀ ਮਾੜੀ ਜਿਹੀ ਬਸ। ਆਹ ਹਾਲ ਆ ਧੁੰਦ ਦਾ।
ਉਹ ਕੋਈ ਡਿੱਗਣੀ ਆ।
ਨਹੀਂ ਡਿੱਗਦੀ, ਨਹੀਂ ਡਿੱਗਦੀ, ਨਹੀਂ ਡਿੱਗਦੀ, ਨਹੀਂ ਡਿੱਗਦੀ। ਤੇ ਧੁੰਦ ਨਾਲ ਹਾਲ ਤੁਸੀਂ ਚੈੱਕ ਕਰ ਸਕਦੇ ਆ। ਇੱਥੇ ਆਪਣਾ ਸ਼ੈੱਡ ਜਮਾਂ ਨਹੀਂ ਦੀਂਹਦਾ ਪਿਆ। ਆ ਮੈਨੂੰ ਲੱਗਦਾ ਫੁੱਟ ਦਾ ਥਾਂ ਵਾ ਸਾਰਾ, ਇੰਨੀ ਦੂਰ ਬੰਦਾ ਆਇਆ ਆਪਣੇ ਤੋਂ। ਤੇ ਤੁਸੀਂ ਚੈੱਕ ਕਰ ਸਕਦੇ ਆ ਵੀ ਇੰਨੇ ਕੁ ਤੇ ਆਹ ਮੰਦੀ ਦਾ ਉਹ ਵੀ ਲਾਈਟ ਆ ਇੱਥੇ, ਤਾਂ ਕਰਕੇ ਫਲੈਸ਼ ਜਗੀ ਹੋਈ। ਨਹੀਂ ਤਾਂ ਉੱਦਾਂ ਬਸ ਸ਼ੁਗਲਾ ਲੱਗ ਗਿਆ ਧੁੰਦ 'ਚ। ਤੇ ਆਹ ਦੂਜੇ ਫੋਨ ਦੀ ਫਲੈਸ਼ ਜਗਾਈ ਹੋਈ ਆ, ਰਾਹ ਦਾ ਵੀ ਨਹੀਂ ਪਤਾ ਲੱਗਣ ਡਿਆ ਮੋਹਰ ਨੂੰ। ਤੇ ਏਦਾਂ ਵਾ, ਉਧਰ ਸਕੂਟਰੀ ਖੜ੍ਹੀ ਆ ਆਪਣੀ।
ਖੱਤੇ 'ਚ ਹੀ ਰਹਿ ਗਈ ਸਾਡੀ ਤਾਂ।
ਉਹ ਪਤਾ ਹੀ ਨਹੀਂ ਰਾਹ ਤੇ ਯਾਦ, ਧੁੰਦ 'ਚ ਯਾਦ ਨਹੀਂ ਆਇਆ, ਦਿਖੀ ਨਹੀਂ। ਤੇ ਹੁਣ ਮੋਟਰ ਤੇ ਆ ਕੇ ਦੇਖਿਆ ਤੇ ਸਕੂਟਰੀ ਹੈ ਹੀ ਨਹੀਂ। ਆ ਸੋਨੂ ਭਾ ਨੇ ਕਾਂਡ ਕੀਤਾ, ਕਿੱਧਰ ਡਿੱਗਾ ਫਿਰਦਾ ਵੱਟਾਂ ਜਿਹਾ ਇਹਨੂੰ। ਆ ਜਾ ਭਰਾਵਾ ਸੜਕ ਇੱਧਰ।
ਓਏ ਲਾਈਟ ਬੰਦ ਕਰ ਭਰਾਵਾ, ਦਿਖਦਾ ਨਹੀਂ।
ਧੁੰਦ 'ਚ ਵੀਰ ਕੋਈ ਦੇਖ ਲਓ ਆ ਸੜਕ ਵੀ ਦੀਂਹਦੀ ਆ ਪੈਰ ਆ, ਸੜਕ ਦਾ ਹਾਲ ਦੇਖ ਲਓ।
ਚੈੱਕ ਕਰ ਸਕਦੇ ਤੁਸੀਂ। ਤੁਸੀਂ ਵੀ ਕਹਿਣਾ ਕਿਹੋ ਜਿਹੇ ਬੰਦੇ ਮੂਹਰੇ ਕੋਈ ਦੀਂਹਦਾ ਹੈ ਨੀ ਗਾ, ਵਲੌਗ ਪਾਇਆ ਪਿਆ। ਪਰ ਵੀਰ ਅਸੀਂ ਕੁਛ ਨਹੀਂ ਕਰ ਸਕਦੇ, ਸਾਨੂੰ ਆਪ ਨੂੰ ਨਹੀਂ ਦੀਂਹਦਾ ਪਿਆ। ਆ ਤੇ ਆ ਗਲੀ ਵੀਰ, ਕਰੋ ਚੈੱਕ।
ਇਹ ਤਾਂ ਧੋਤੀ ਹੋਈ ਆ।
ਮੀਂਹ ਪੈ ਗਿਆ ਈ, ਮਿੱਟੀ ਲੱਥਦੀ ਨਹੀਂ, ਧੋਤੀ ਨਾਲ ਲੱਥੀ ਲੁੱਥੀ ਗਈ ਆ। ਓ ਵਾਹਿਗੁਰੂ, ਮਾਰੋ ਯਾਰ ਰੁਮਾਲ ਰਮੂਲ ਜੇ ਫੇਰੀਏ ਹੁਣੇ ਤੇ ਜਿੰਨੀ ਗਿੱਲੀ ਆ। ਸਕੂਟਰੀ ਤੇ ਗਈ ਸੀ ਲੱਭ, ਤੇ ਕਰੋ ਚੈੱਕ। ਦੀਂਹਦਾ ਕੁਛ ਨਹੀਂ ਗਾ ਕਿਸੇ ਨੂੰ, ਜਾਂ ਢੇਰਾ ਬਸ ਰਹੀ ਆ। ਸੋਨੂੰ ਭਾ ਮੈਨੂੰ ਰਾਹ ਦੱਸੀ ਜਾਈਂ ਪਿੱਛੇ ਬੈਠਾ ਹੋਏ।
ਉਹਨੂੰ ਆਪ ਨੂੰ ਨਹੀਂ ਦੀਂਹਦਾ।
ਨਹੀਂ, ਨਹੀਂ, ਸਹੀ ਆ, ਸਹੀ ਆ, ਲੈ ਜਾਣਾ ਤੈਨੂੰ ਮੈਂ। ਖੂਹ ਤੇ ਲੈ ਜਾਣਾ, ਬਾਅਦ ਚ ਘਰ ਦਾ ਪਤਾ ਨਹੀਂ। ਇੱਥੇ ਕੁ ਆ ਕੇ ਦਿਖਣ ਲੱਗ ਪੈਂਦਾ ਮੋਟਰ ਤੇ ਲਾਈਟਾਂ ਲੂਟਾਂ ਦਾ ਕਰਕੇ। ਲਓ ਵੀ ਆਹ ਹਾਲ ਹੀ ਆ, ਇੱਧਰ ਲਾਈਟਾਂ ਜਗਦੀਆਂ ਵੱਡੀਆਂ ਆਪਣੀਆਂ, ਉੱਧਰ ਵੀ, ਤੇ ਤਾਂ ਕਰਕੇ ਮਾੜਾ ਮੋਟਾ ਬੰਦੇ ਦੀਂਹਦੇ ਆ। ਤੇ ਲੱਗੇ ਹੋਏ ਢੇਰੀ ਢਕਣ ਹਲੇ। ਇੱਕ ਤਾਂ ਉੱਧਰ ਇੱਕ ਟਰਾਲੀ ਲੱਥਦੀ ਪਈ, ਇੱਕ ਹਲੇ ਟਰਾਲਾ ਆਪਣਾ ਵੱਡਾ ਖੜ੍ਹਾ ਵਾ ਭਰ ਕੇ। ਤੇ ਆਹ ਢੇਰੀ ਦਾ ਹੁਣ ਐਂਡ ਜਮਾਂ ਨਹੀਂ ਪਤਾ ਲੱਗਦਾ ਵੀ ਹੈਗੇ ਕਿੱਥੇ ਗਾ। ਤੇ ਚੱਲਦੇ ਆਂ ਆਪਾਂ ਉਹਨੂੰ। ਇੱਕ ਟਰੈਕਟਰ ਇੱਧਰ ਖੜ੍ਹਾ, ਉਹ ਲਾਹੁਣ ਲੱਗੇ ਹੋਏ ਆ ਟਰਾਲੀ ਤੋਂ ਮਾਲ। ਤੇ ਹਲੇ ਉਹ ਲੱਥਣਾ। 9 ਵੱਜ ਗਏ ਆ ਵੀਰ, ਮੈਨੂੰ ਲੱਗਦਾ 11 ਵੱਜਣਗੇ ਅੰਦਾਜ਼ਾ। ਬਾਕੀ ਦੇਖੋ ਰੱਬ ਜਾਣਦਾ ਕੀ ਹੋਣਾ ਕੀ ਨਹੀਂ, ਕਿਉਂਕਿ ਲਾਹ ਲੂਹ ਕੇ ਮਾਲ ਢੇਰੀਆਂ ਢੱਕ ਕੇ ਤੋਂ ਬਾਅਦ ਟਰਾਲੀ ਟਰੂਲੀਆਂ ਲਾਹ ਕੇ ਟਰੈਕਟਰ ਅੰਦਰ ਅੰਦਰ ਕਰਕੇ ਫੇਰ ਜਾਣਾ ਘਰੇ ਵੀ। ਤੇ ਕਰੋ ਚੈੱਕ, ਇੱਧਰ ਲੱਗੇ ਹੋਏ ਲਾਹੁਣ। ਤੇ ਫਲੈਸ਼ ਜਗਾ ਤੀ ਆਪਾਂ ਮਾੜੀ ਜਿਹੀ। ਆਹ ਵੇਖ ਲਓ ਜੀ, ਆਹ ਹਾਲ ਆ। ਕਰੋ ਚੈੱਕ, ਹੁੰਦਾ ਕਿ ਨਹੀਂ ਬੁਰਾ ਹਾਲ ਤਾਂ ਤੁਹਾਨੂੰ। ਸਾਰੇ ਕਹਿ ਬਹੁਤ ਔਖਾ ਦਿੰਦੇ ਮਿੰਟੋ ਮਿੰਟ ਹੀ ਵੀ ਖੇਤੀ ਵਾਲਾ ਕੰਮ ਸੌਖਾ ਆ। ਹਲੇ ਆਹ ਧੁੰਦ ਧੁੰਦ ਚੱਲ ਫੇਰ ਵੀ ਨੋਰਮਲ ਜਿਹੀ ਗੱਲ ਆ। ਇੱਥੇ ਟਰੈਕਟਰ ਟਰਾਲੀਆਂ ਖੁੱਭਦੇ ਹੁੰਦੇ ਮੀਂਹਾਂ 'ਚ, ਬੁਰਾ ਹਾਲ ਹੋਇਆ ਹੁੰਦਾ। ਮੁੱਕਦੀ ਗੱਲ ਇਹ ਆ ਵੀ ਕਹਿੰਦੇ ਜ਼ਿਮੀਂਦਾਰਾਂ ਦੀ ਜਿਹੜੀ ਰੋਟੀ ਆ ਨਾ, ਕਿੱਕਰ ਤੇ ਟੰਗੀ ਹੋਈ ਆ, ਉਹ ਹਿਸਾਬ ਆ। ਤੇ ਚੱਲੀ ਜਾਂਦਾ ਵੀਰ ਕੰਮ ਆਪਣਾ, ਬਸ ਇੱਦਾਂ ਹੀ ਆ। ਤੇ ਜਦੋਂ ਸੀਜ਼ਨ 'ਚ ਹੁੰਦਾ ਉਦੋਂ ਤਾਂ ਕਈ ਵਾਰ ਇੱਦਾਂ ਹੁੰਦਾ ਵੀ ਰੋਟੀ ਘਰੋਂ ਆ ਜਾਂਦੀ ਆ, ਉੱਦਾਂ ਹੀ ਪਾਈ ਦੀ ਪਾਈ ਰਹਿ ਜਾਂਦੀ ਵੀ ਕੰਮ ਕਰ ਲਓ ਬਸ।
ਵੀ ਪਤਾ ਨਹੀਂ ਮੁੜ ਕੇ ਕੀ ਹੋ ਜਾਣਾ। ਕਈ ਵਾਰ ਮੀਂਹ ਬੱਦਲ ਵਾਲਾ ਮੌਸਮ ਹੀ ਇੱਦਾਂ ਦਾ ਹੁੰਦਾ ਵੀ ਬਸ ਚੱਕ ਲਓ ਕੰਮ। ਤੇ ਰੋਟੀ ਆਈ ਦੀ ਆਈ ਘਰੋਂ ਇੱਦਾਂ ਹੀ ਰਹਿ ਜਾਂਦੀ। ਬਾਕੀ ਬੰਦੇ ਆਪਣੇ ਵੀ ਲੱਗੇ ਹੋਏ ਸਾਰੇ, ਤੁਹਾਨੂੰ ਦਿਖਾਉਣੇ ਆ ਆਪਾਂ ਨਾਲ ਦੀ ਨਾਲ। ਤੇ ਇੱਦਾਂ ਕੁਛ ਨਹੀਂ ਗਾ ਵੀ ਕੋਈ ਗੱਪ ਮਾਰਾਂਗੇ ਆਪਾਂ, ਜੋ ਆਪਾਂ ਹੁੰਦਾ ਸੱਚ ਨੋਰਮਲ, ਹਰ ਚੰਗੀਆਂ ਚੀਜ਼ਾਂ ਮਾੜੀਆਂ ਚੀਜ਼ਾਂ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ, ਠੀਕ ਆ। ਬਾਕੀ ਕਿਸੇ ਵੀ ਵੀਰ ਭਰਾ ਨੇ ਮੇਰੇ ਨੇ ਕਿਸੇ ਹੋਰ ਨੇ ਵੀ ਕੋਈ ਕੁਛ ਪੁੱਛਣਾ ਹੋਵੇ, ਕੋਈ ਦੱਸਣਾ ਹੋਵੇ ਕਮੈਂਟ 'ਚ ਜ਼ਰੂਰ ਕਮੈਂਟ ਕਮੁੰਟ ਕਰ ਦਿਆ ਕਰੋ ਵੀਰ। ਤੇ ਬਾਕੀ ਚੱਲੀ ਜਾਂਦਾ ਕੰਮ ਆਪਣਾ, ਕਰਾਉਣੇ ਤੁਹਾਨੂੰ ਅਪਡੇਟ ਨਾਲ ਦੀ ਨਾਲ ਚੈੱਕ। ਰੋਕ ਲਾ, ਰੋਕ ਲਾ, ਥੋੜਾ ਜਾਣ ਬਸ। ਇਹ ਬੋਰੀ ਲੋਡ ਕਰ ਦੋ ਇਸਮੇਂ ਦੋ ਬੰਦਾ। ਆਉਣ ਦੇ, ਆਉਣ ਦੇ ਓਏ। ਆਹ ਹਾਲ ਈ ਵੀਰੋ। ਜਾਣ ਦੇ, ਜਾਣ ਦੇ ਪਰੇ ਨੂੰ, ਮਾੜੀ ਜੀ ਕੱਟ ਕੇ ਗਾਂਹ ਕਰ ਲਾ ਮਾੜੀ ਜੀ, ਨਹੀਂ ਤੇ। ਤੇ ਧੁੰਦ ਦਾ ਹਾਲ ਤੁਸੀਂ ਮੇਰਾ ਵੀਰ ਵੇਖ ਹੀ ਸਕਦੇ ਆ। ਆਹ ਲਾਸਟ ਟਰਾਲੀ ਰਹਿ ਗਈ, ਇਹ ਲਾਹ ਕੇ ਫੇਰ ਢੱਕ ਕੇ ਆਪਾਂ ਆਲੂ ਢੇਰੀਆਂ 'ਚ ਫੇਰ ਜਾਣਾ। ਚੱਲ ਚੱਲ, ਜਾਣ ਦੇ, ਜਾਣ ਦੇ, ਸਹੀ ਆ, ਸਹੀ ਆ। ਤੇ ਕਰ ਸਕਦੇ ਤੁਸੀਂ ਚੈੱਕ ਮੇਰਾ ਵੀਰ, ਸਹੀ ਆ, ਸਹੀ ਆ, ਜਾਣ ਦੇ। ਪਾਣੀ ਚੋਣ ਡਿਆ ਜੀ ਬੰਦਿਆਂ ਚੋਂ। ਮੇਰੇ ਵੱਲ ਆਉਣ ਦੇ, ਮੇਰੇ ਵੱਲ ਨੂੰ, ਮੇਰੇ ਵੱਲ ਆਉਣ ਦੇ, ਮੇਰੇ ਵੱਲ ਨੂੰ, ਮੇਰੇ ਵੱਲ ਆਉਣ ਦੇ, ਆਉਣ ਦੇ, ਆਉਣ ਦੇ ਮੇਰੇ ਵੱਲ। ਚੈੱਕ ਕਰ ਸਕਦੇ ਤੁਸੀਂ। ਉਹ ਖੜੇ ਬਾਕੀ ਬੰਦੇ ਵੀ, ਤੁਹਾਨੂੰ ਪਤਾ ਹੀ ਆ ਦੀਦਾ ਉਹਨਾਂ ਕੀ ਆ ਕੰਮ, ਬਸ ਹੋਈ ਪਈ ਆ। ਆਪਣੇ 11, 11:15 ਹੋ ਗਏ ਆ। ਟਰਾਲਾ ਵੀ ਆਪਣਾ ਹੋ ਗਿਆ ਖਾਲੀ ਤੇ ਮੇਰਾ ਫੋਨ ਬੰਦ ਹੋ ਗਿਆ ਸੀ ਤੇ ਇੱਥੇ ਕਿਸੇ ਦਾ ਚਾਰਜਰ ਲੈ ਕੇ 3% ਕੀਤਾ ਵਾ, ਭਾਵੇਂ ਵੀਡੀਓ ਦੇ ਵਿੱਚ ਹੀ ਬੰਦ ਹੋ ਜਾਵੇ। ਤੇ ਵਲੌਗ ਵੀ ਆਪਾਂ ਇੱਥੇ ਖਤਮ ਕਰਦੇ ਆਂ। ਤੇ ਬਾਕੀ ਤੇ ਆਹ ਜਾਣ ਡਿਆ ਟਰਾਲਾ, ਹੁਣ ਇਹਨੂੰ ਲਾਹ ਕੇ ਟਰੈਕਟਰ ਟਰੂਕਟਰ ਸਾਰੇ ਅੰਦਰ ਕਰਕੇ ਫੇਰ ਚੱਲਦੇ ਆਂ ਆਪਾਂ ਵੀ ਘਰੇ। ਢੇਰੀਆਂ ਢੱਕਤੀਆਂ ਆਪਾਂ ਆਲੂਆਂ ਦੀਆਂ, ਸਾਰਾ ਕੁਝ ਹੋ ਗਿਆ। ਤੇ ਚੈੱਕ ਕਰ ਸਕਦੇ ਤੁਸੀਂ, ਆਹ ਹਾਲ ਹੋਣ ਡਿਆ ਜੀ। ਤੇ 11:15 ਹੋ ਗਏ ਆ ਮੇਰਾ ਵੀਰ, ਤੇ ਹਾਲ ਦੇਖ ਲਓ ਤੁਸੀਂ। ਕਹਿਣ ਨੂੰ ਹੀ ਸੌਖਾ ਕੰਮ, ਜਦੋਂ ਆਪ ਖੱਤਿਆਂ 'ਚ ਆਈਦਾ ਉਦੋਂ ਪਤਾ ਲੱਗਦਾ ਕੀ ਬਣਦਾ। ਹੋ ਗਏ 11:30, ਸੋਨੂ ਬਦਮਾਸ਼। ਤੇ ਚੱਲੇ ਆਪਾਂ ਹੁਣ ਘਰੇ। ਧੁੰਦ ਦਾ ਬੜਾ ਬੁਰਾ ਹਾਲ ਆ, ਤੁਹਾਨੂੰ ਪਤਾ ਹੀ ਆ। ਅੱਧਾ ਵਲੌਗ ਤਾਂ ਅੱਜ ਧੁੰਦ 'ਚ ਹੀ ਨਿਕਲ ਗਿਆ ਹੋਣਾ। ਇੱਥੇ ਦਰਖਤ ਆ ਸਾਰੇ ਬੰਨੇ ਤੇ ਮੀਂਹ ਵਾਂਗੂ ਪਾਣੀ ਡਿੱਗਦਾ ਉੱਤੋਂ। ਤੇ ਵਲੌਗ ਆਪਾਂ ਕਰਦੇ ਐਂਡ। ਮੇਰਾ ਵੀਰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।
ਸੋਨੂ ਭਾ ਨੇ ਲਾ ਲਿਆ ਮੋਟਰਸਾਈਕਲ ਇੱਥੇ ਖੱਤੇ 'ਚ।
ਹੁਣ ਬੈਠਾ ਦੁਬਾਰਾ ਉੱਠ ਕੇ। ਓ ਜਾ ਭਰਾਵਾ, ਤੁਸੀਂ ਨਾ ਚਾਹੀਦਾ ਕੰਮ ਕਰਿਓ ਬਈ।
ਖਤਮ।